ਆਪਾਂ ਕਹਿੰਦੇ ਹਾਂ ਕਿਸਾਨ ਆਤਮ ਹੱਤਿਆ ਕਰ ਰਿਹਾ ਸੀਗਾ, ਕਿਸਾਨ ਨੂੰ ਕੁਝ ਮਿਲ ਨਹੀਂ ਰਿਹਾ ਸੀਗਾ।
ਜੀ। ਜੀ ਬਿਲਕੁਲ।
ਮੋਦੀ ਸਰਕਾਰ ਆਈ, ਮੋਦੀ ਸਰਕਾਰ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ।
ਜੀ। ਜੀ।
ਤੁਸੀਂ ਹੁਣ ਦੇਖਿਆ ਅਠਾਰਾਂ ਹਜ਼ਾਰ ਕਰੋੜ ਮੋਦੀ ਜੀ ਨੇ ਇੱਕ ਬਟਨ ਦਬਾ ਕੇ ਕਿਸਾਨਾਂ ਦੇ ਖਾਤਿਆਂ ਵਿੱਚ ਪਹੁੰਚਿਆ।
ਜੀ ਬਿਲਕੁਲ। ਜੀ। ਹੂੰ। ਜੀ।
ਕਾਂਗਰਸ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਕਹਿੰਦੇ ਹੁੰਦੇ ਸੀ, ਮੈਂ ਇੱਕ ਰੁਪਈਆ ਭੇਜਦਾ ਤੇ ਪੰਦਰਾਂ ਪੈਸੇ ਪਹੁੰਚਦੇ ਐ, ਪਚਾਸੀ ਪੈਸੇ ਕਿੱਥੇ ਜਾਂਦੇ ਐ, ਸਾਰਿਆਂ ਨੂੰ ਪਤਾ ਸੀ।
ਜੀ। ਜੀ। ਜੀ।
ਇਹ ਉਹਨਾਂ ਦੇ ਢਿੱਡ ਦੇ ਵਿੱਚ ਪੀੜ ਹੈ ਜਿਹੜੇ ਪਚਾਸੀ ਪੈਸੇ ਖਾਂਦੇ ਸੀਗੇ।
ਜੀ।
ਬਿੱਲ ਇਦਾਂ ਨਹੀਂ ਪਾਸ ਹੁੰਦੇ ਹੁੰਦੇ।
ਜੀ ਬਿਲਕੁਲ।
ਸਾਰੀਆਂ ਪਾਰਟੀਆਂ ਦੇ ਉੱਥੇ ਆਪਣੇ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਨਾਲ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਚਰਚਾ ਕਰਕੇ ਉਸ ਤੋਂ ਬਾਅਦ ਬਿੱਲ ਪਾਸ ਕੀਤੇ ਗਏ।
ਜੀ। ਜੀ ਬਿਲਕੁਲ। ਨਮਸਕਾਰ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਹਾਲ ਹੀ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਬੀਜੇਪੀ ਪੁਸ਼ਪਿੰਦਰ ਜੀ ਵੱਲੋਂ ਦਰੇਸੀ ਮੰਡਲ ਦਾ ਨਵਾਂ ਪ੍ਰਧਾਨ ਵਿਨੈ ਮਿੱਤਲ ਜੀ ਨੂੰ ਨਿਯੁਕਤ ਕੀਤਾ ਗਿਆ, ਜਿਸ ਵਿਸ਼ੇ ਤੇ ਅਸੀਂ ਅੱਜ ਪਹੁੰਚੇ ਹਾਂ ਉਹਨਾਂ ਦੇ ਆਫਿਸ ਤੇ ਉਹਨਾਂ ਨਾਲ ਕਰਾਂਗੇ ਗੱਲਬਾਤ ਕਿ ਕਿਸ ਤਰ੍ਹਾਂ ਦੇ ਕਾਰਜ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੁਣ ਕੀਤੇ ਜਾਣਗੇ। ਸੋ ਸਾਡੇ ਨਾਲ ਜੁੜੇ ਹੋਏ ਨੇ ਵਿਨੈ ਮਿੱਤਲ ਜੀ। ਸਰ ਨਮਸਕਾਰ ਜੀ।
ਨਮਸਕਾਰ।
ਸਰ, ਹਾਲ ਹੀ ਦੇ ਵਿੱਚ ਤੁਹਾਨੂੰ ਦਰੇਸੀ ਮੰਡਲ ਦਾ ਨਵਾਂ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਸੋ ਕੀ ਕੀ ਕਾਰਜ ਰਹਿਣਗੇ ਤੁਹਾਡੇ ਪ੍ਰਧਾਨਗੀ ਦੇ ਹੇਠ?
ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੀਡੈਂਟ ਪੁਸ਼ਪਿੰਦਰ ਸਿੰਗਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਜਿੱਦਾਂ ਤੁਸੀਂ ਕਿਹਾ ਵੀ ਕੀ ਕੀ ਕਾਰਜ ਰਹਿਣਗੇ, ਦੇਖੋ ਕੋਈ ਵੀ ਹੈ ਪ੍ਰਧਾਨ, ਚਾਹੇ ਪੁਰਾਣੇ ਸੀਗੇ ਚਾਹੇ ਮੈਂ ਮੈਨੂੰ ਨਿਯੁਕਤ ਕੀਤਾ ਹੈ, ਪਾਰਟੀ ਦਾ ਇੱਕੋ ਹੀ ਮਕਸਦ ਹੁੰਦਾ ਹੈ, ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨਾ।
ਜੀ। ਜੀ।
ਤੇ ਇੱਦਾਂ ਹੀ ਅਸੀਂ ਪਾਰਟੀ ਦੀ ਸੇਵਾ ਸਾਰਿਆਂ ਨੇ ਮਿਲ ਕੇ ਕਰਾਂਗੇ, ਸਾਡੀ ਟੀਮ ਸਾਰੀ। ਤੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਬੂਥ ਲੈਵਲ ਤੇ ਬੂਥ ਲੈਵਲ ਤੋਂ ਹਰ ਘਰ ਘਰ ਜਾ ਕੇ ਪਾਰਟੀ ਦਾ ਪ੍ਰਚਾਰ ਕਰਾਂਗੇ। ਇਸ ਇਸ ਤਰ੍ਹਾਂ ਅਸੀਂ ਆਪਣੀ ਪਾਰਟੀ ਦਾ ਵਿਸਤਾਰ।
ਜੀ ਸਰ, ਅ, ਤੁਹਾਡੇ ਮੰਡਲ ਦੇ ਅੰਡਰ ਕਿਹੜੇ-ਕਿਹੜੇ ਵਾਰਡ ਹਨ?
ਸਾਡੇ ਮੰਡਲ ਦੇ ਅੰਦਰ ਤਿੰਨ ਵਾਰਡ ਹੈ ਜੀ। ਚੌਂਹਠ ਨੰਬਰ ਵਾਰਡ ਸ਼੍ਰੀ ਸੰਜੇ ਕਪੂਰ ਜੀ, ਚੁਰਾਸੀ ਨੰਬਰ ਵਾਰਡ ਲਾਲਾ ਅਟਵਾਲ ਜੀ ਦਾ, ਸੁਰਿੰਦਰ ਅਟਵਾਲ ਜੀ, ਔਰ ਪਚਾਸੀ ਨੰਬਰ ਵਾਰਡ ਸ਼੍ਰੀਮਤੀ ਸੁ- ਸੁਨੀਤਾ ਰਾਣੀ ਜੀ।
ਤੇ ਆਪਾਂ ਦੇਖਿਆ ਤਕਰੀਬਨ ਜੋ ਵਾਰਡਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਅ, ਤਕਰੀਬਨ ਅਸੀਂ ਗਾਂਧੀ ਮਾਰਕੀਟ ਦੀ ਗੱਲ ਕਰ ਲਈਏ, ਹਾਲ ਹੀ ਦੇ ਵਿੱਚ ਉਹਦੇ ਤੇ ਸੀਵਰੇਜ ਦੀ ਪ੍ਰੋਬਲਮ ਬੜੀ ਚੱਲ ਰਹੀ ਸੀ, ਤੇ ਉਹ ਕਿਸ ਤਰ੍ਹਾਂ ਹੁਣ ਸੁਧਾਰ ਹੋਣਗੇ ਉਹਨੂੰ ਜਾਂ ਕਿੱਦਾਂ ਕਰੋਗੇ?
ਦੇਖੋ, ਸਾਡੇ ਜਿਹੜੇ ਕੌਂਸਲਰ ਸਾਹਿਬਾਨ ਹੈ, ਉਹਨੂੰ ਸਾਰਾ ਉਹਨਾਂ ਨੂੰ ਪਤਾ ਵਾ ਤੇ ਉਹ ਉਸ ਲੈਵਲ ਤੇ ਜਾ ਕੇ ਉੱਥੇ ਆਪਣਾ ਕੰਮ ਕਰ ਰਹੇ।
ਠੀਕ। ਅ, ਸਰ, ਇੱਕ ਸਵਾਲ ਸਾਡਾ ਕਿਸਾਨੀ ਮੁੱਦੇ ਤੇ ਤੁਹਾਨੂੰ ਹੈਗਾ ਕਿ ਅਸੀਂ ਦੇਖਿਆ ਤਕਰੀਬਨ ਦੋ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਚੱਲਿਆ ਤੇ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਦਿੱਲੀ ਦੇ ਵਿੱਚ ਕਿਸਾਨ ਡਟੇ ਹੋਏ ਨੇ।
ਤੇ ਕਿਹਾ ਇਹ ਜਾ ਰਿਹਾ ਕਿ ਇਹ ਬਿੱਲ ਜਿਹੜੇ ਆ ਉਹ ਕਿਸਾਨਾਂ ਦੇ ਹੱਕ ਵਿੱਚ ਨੇ, ਜੋ ਬੀਜੇਪੀ ਪਾਰਟੀ ਆਪਣੇ ਬਿਆਨ ਦੇ ਰਹੀ ਹੈ, ਤੇ ਜਿਹੜੀ ਹੋਰ ਪਾਰਟੀਆਂ ਨੇ ਉਹ ਕਹਿ ਰਹੇ ਕਿ ਇਹ ਬਿੱਲ ਜਿਹੜੇ ਆ ਉਹ ਖਿਲਾਫ ਨੇ ਕਿਸਾਨਾਂ ਦੇ, ਵਿਰੋਧ ਬਿੱਲ ਨੇ, ਜੋ ਇਹਨਾਂ ਨੂੰ ਕਿਸਾਨਾਂ ਨੂੰ ਅਗਾਂਹ ਨੁਕਸਾਨ ਹੋਵੇਗਾ। ਸਰ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੇ ਮੁਤਾਬਿਕ ਇਹ ਬਿੱਲ ਕਿਸਾਨਾਂ ਦੇ ਹਿੱਤ ਵਿੱਚ ਨੇ ਜਾਂ ਬੇਹਿੱਤ ਨੇ?
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਅਗਰ ਕਿਸਾਨਾਂ ਦੇ ਹਿੱਕ ਦੇ ਵਿੱਚ ਨਾ ਹੁੰਦੇ, ਹੱਕ ਦੇ ਵਿੱਚ ਨਾ ਹੁੰਦੇ ਬਿੱਲ, ਆਪਾਂ ਕਹਿੰਦੇ ਕਿਸਾਨ ਆਤਮ ਹੱਤਿਆ ਕਰ ਰਿਹਾ ਸੀਗਾ, ਕਿਸਾਨ ਨੂੰ ਕੁਝ ਮਿਲ ਨਹੀਂ ਰਿਹਾ ਸੀਗਾ।
ਜੀ। ਜੀ ਬਿਲਕੁਲ।
ਮੋਦੀ ਸਰਕਾਰ ਆਈ, ਮੋਦੀ ਸਰਕਾਰ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ।
ਜੀ। ਜੀ।
ਤੁਸੀਂ ਹੁਣ ਦੇਖਿਆ ਅਠਾਰਾਂ ਹਜ਼ਾਰ ਕਰੋੜ ਮੋਦੀ ਜੀ ਨੇ ਇੱਕ ਬਟਨ ਦਬਾ ਕੇ ਕਿਸਾਨਾਂ ਦੇ ਖਾਤਿਆਂ ਵਿੱਚ ਪਹੁੰਚਿਆ।
ਜੀ ਬਿਲਕੁਲ। ਜੀ। ਹੂੰ ਜੀ।
ਜਿੱਥੇ ਕਿ ਕਾਂਗਰਸ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਕਹਿੰਦੇ ਹੁੰਦੇ ਸੀ, ਮੈਂ ਇੱਕ ਰੁਪਈਆ ਭੇਜਦਾ ਤੇ ਪੰਦਰਾਂ ਪੈਸੇ ਪਹੁੰਚਦੇ ਆ, ਪਚਾਸੀ ਪੈਸੇ ਕਿੱਥੇ ਜਾਂਦੇ ਆ ਸਾਰਿਆਂ ਨੂੰ ਪਤਾ ਸੀ।
ਜੀ। ਜੀ। ਜੀ।
ਇਹ ਉਹਨਾਂ ਦੇ ਢਿੱਡ ਦੇ ਵਿੱਚ ਪੀੜ ਹੈ ਜਿਹੜੇ ਪਚਾਸੀ ਪੈਸੇ ਖਾਂਦੇ ਸੀਗੇ।
ਜੀ।
ਕਿਸਾਨਾਂ ਦੇ ਜਿਹੜੇ ਤੁਸੀਂ ਬਿੱਲਾਂ ਦੀ ਗੱਲ ਕਰਦੇ ਹੋ, ਕਿਸਾਨਾਂ ਦੇ ਬਿੱਲ, ਇੱਕ ਇੱਕ ਬਿੱਲ ਬਿਲਕੁਲ ਸਹੀ ਬਿੱਲ ਹੈ।
ਜੀ।
ਕਿਆ ਤੁਸੀਂ ਮੈਨੂੰ ਦੱਸੋ, ਬਿੱਲ ਇੱਦਾਂ ਨਹੀਂ ਪਾਸ ਹੁੰਦੇ ਹੁੰਦੇ?
ਜੀ ਬਿਲਕੁਲ।
ਸਾਰੀਆਂ ਪਾਰਟੀਆਂ ਦੇ ਉੱਥੇ ਆਪਣੇ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਨਾਲ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਚਰਚਾ ਕਰਕੇ ਉਸ ਤੋਂ ਬਾਅਦ ਬਿੱਲ ਪਾਸ ਕੀਤੇ ਗਏ।
ਜੀ। ਜੀ ਬਿਲਕੁਲ।
ਅੱਜ ਆਪਾਂ ਕਹਿੰਦੇ ਹਾਂ, ਕਿਆ ਅਕਾਲੀ ਦਲ ਦੇ ਤੁਸੀਂ ਨਾਮ ਲੈ ਰਹੇ ਹੋ, ਕਾਂਗਰਸ ਦਾ ਨਾਮ ਲੈ ਰਹੇ ਹੋ, ਕਿਆ ਉਹਨਾਂ ਨੂੰ ਨਹੀਂ ਪਤਾ ਸੀਗਾ?
ਜੀ। ਜੀ।
ਤੁਸੀਂ ਕਾਂਗਰਸ ਦੇ ਮੁੱਖ ਮੰਤਰੀ ਦੀ ਬਾਈਟਸ ਦੇਖੋ, ਜਿਨ੍ਹਾਂ ਨੇ ਅਡਾਨੀ ਨਾਲ, ਅੰਬਾਨੀ ਨਾਲ ਬਹਿ ਕੇ ਪਿਲ- ਪਿਛਲੇ ਸਾਲਾਂ ਦੇ ਵਿੱਚ ਇਹੀ ਚਰਚਾ ਕੀਤੀ ਸੀ ਵੀ ਆਪਾਂ ਕਿੱਦਾਂ ਕਿਸਾਨਾਂ ਦੀ ਫਸਲ।
ਜੀ। ਜੀ ਬਿਲਕੁਲ।
ਅੱਜ ਉਹ ਇਹਨਾਂ ਦੇ ਖਿਲਾਫ ਕਿਉਂ ਬੋਲ ਰਹੇ?
ਜੀ।
ਇਹ ਇੱਕ ਗੰਦੀ ਰਾਜਨੀਤੀ ਕਰ ਰਹੇ ਹੈ।
ਜੀ।
ਬਿੱਟੂ ਦੀ ਗੱਲ ਅਗਰ ਆਪਾਂ ਕਰੀਏ, ਤੁਸੀਂ ਬਿੱਟੂ ਦੇਖੋ ਕੀ ਕਹਿ ਰਿਹਾ ਕਿ ਆ ਪੰਜਾਬ ਦੇ ਮਾਹੌਲ ਖਰਾਬ ਕਰਨ ਲਈ ਇੱਦਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ?
ਜੀ। ਜੀ।
ਇੱਕ ਐਮਪੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਇੱਦਾਂ ਦੀਆਂ ਗੱਲਾਂ ਕਰਦੇ ਹੋਏ।
ਜੀ ਜੀ।
ਬਿੱਟੂ ਪੰਜਾਬ ਦਾ ਐਮਪੀ ਹੈ ਤੇ ਉਹ ਕੀ ਕਹਿ ਰਿਹਾ, ਲਾਸ਼ਾਂ ਦੇ ਢੇਰ ਵਿਛਾਉਂਗੇ।
ਜੀ।
ਦੱਸੋ, ਮੈਂ ਕਹਿੰਦਾ ਇੱਦਾਂ ਦੀ ਐਮਪੀ ਦੇ ਰਾਜਨੀਤੀ ਉਹਨਾਂ ਨੂੰ ਕਰਨੀ ਨਹੀਂ ਆਉਂਦੀ, ਨਾ ਉਹਨਾਂ ਨੂੰ ਰਾਜਨੀਤੀ ਕਰਨ ਦਾ ਕੋਈ ਹੱਕ ਹੈਗਾ।
ਜੀ। ਜਿਵੇਂ ਕੱਲ ਵੀ ਪ੍ਰੋਟੈਸਟ ਦੇ ਵਿੱਚ ਲਾਠੀ ਚਾਰਜ ਹੋਇਆ, ਬੀਜੇਪੀ ਪ੍ਰੋਟੈਸਟ ਸੀਗਾ ਜਿਹੜਾ ਲਾਠੀ ਚਾਰਜ ਕੀਤਾ ਗਿਆ, ਇਹਦੇ ਬਾਰੇ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਇਹ ਤੁਹਾਨੂੰ ਸਭ ਪਤਾ ਹੈ ਲਾਠੀ ਚਾਰਜ ਦਾ।
ਜੀ।
ਲਾਠੀ ਚਾਰਜ ਕੋਈ ਇੱਦਾਂ ਦੀ ਗੱਲ ਨਹੀਂ ਹੈ ਜਿਹੜੇ ਕਿ ਆਪਾਂ ਦੇਖਦੇ ਹਾਂ। ਆਪਣਾ ਹੁਣ ਆਪਣਾ ਪਰਸੋਂ ਹੀ ਆਪਣਾ ਧਰਨਾ ਸੀਗਾ ਸ਼ਿੰਗਾਰ ਸਿਨੇਮਾ ਦੇ ਬਾਹਰ, ਅਤੇ ਤੁਸੀਂ ਇੱਕ ਚੀਜ਼ ਦੇਖੋ, ਉੱਥੇ ਸ਼ਾਂਤੀਪੂਰਨ ਤਰੀਕੇ ਨਾਲ ਧਰਨਾ ਚੱਲ ਰਿਹਾ ਸੀਗਾ।
ਜੀ ਬਿਲਕੁਲ। ਜੀ।
ਉੱਥੇ ਕਾਂਗਰਸ ਦੇ, ਮੈਂ ਕਹੂੰਗਾ ਕਾਂਗਰਸ ਦੇ ਗੁੰਡੇ, ਜਿਹੜੇ ਕਿ ਕਿਸਾਨਾਂ ਦੀ ਆੜ ਦੇ ਵਿੱਚ ਆ ਕੇ ਮਾਹੌਲ ਖਰਾਬ ਕਰ ਰਹੇ ਸੀਗੇ।
ਜੀ ਬਿਲਕੁਲ। ਜੀ ਜੀ
ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੂੰ ਕਵਰ ਕੀਤਾ ਤੇ ਸ਼ਾਂਤੀਪੂਰਵਕ ਧਰਨੇ ਦੇ ਨਾਲ ਬੀਜੇਪੀ ਦਾ ਰੋਸ ਪ੍ਰਦਰਸ਼ਨ ਧਰਨਾ ਖਤਮ ਹੋਇਆ।
ਜੀ ਜੀ। ਜੀ। ਸੋ ਗੱਲਬਾਤ ਕੀਤੀ ਹੈ ਵਿਨੈ ਮਿੱਤਲ ਜੀ ਨਾਲ। ਕੁਝ ਸਵਾਲ ਜ਼ਿਹਨ ਦੇ ਵਿੱਚ ਸੀਗੇ, ਉਹਨਾਂ ਨੂੰ ਅਸੀਂ ਆਪਣੇ ਸਾਂਝੇ ਕੀਤੇ ਨੇ, ਉਹਨਾਂ ਨੇ ਸਾਨੂੰ ਆਪਣੇ ਜਵਾਬ ਦਿੱਤੇ ਨੇ ਜੋ ਅਸੀਂ ਆਪਣੇ ਸਰੋਤਿਆਂ ਤੱਕ ਪੁੱਜਦੇ ਕੀਤੇ ਨੇ। ਲੁਧਿਆਣਾ ਤੋਂ S M Z News cameraman Jatin ਦੇ ਨਾਲ ਮੈਂ ਗਗਨ ਸ਼ਰਮਾ।